ਜਲੰਧਰ ਦੀ ਵਿਧਾਨ ਸਭਾ ਜਿਮਨੀ ਚੋਣ ਵਿੱਚ ਉਮੀਦਵਾਰ ਮਹਿੰਦਰ ਪਗਤ ਦੀ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਧੂਰੀ ਵਿਖੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਢੋਲ ਵਜਾ ਕੇ ਅਤੇ ਲੱਡੂ ਵੰਡ ਕੇ ਜਸ਼ਨ ਮਨਾਏ ਗਏ ਇਸ ਮੌਕੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਦੇ ਮਾਤਾ ਹਰਪਾਲ ਕੌਰ ਮਾਨ ਵੀ ਉੱਚੇ ਚਤੌਰ ਤੇ ਪੁੱਜੇ ਆਓ ਵੇਖਦੇ ਹਾਂ ਇਸ ਮੌਕੇ ਸਾਡੇ ਪੱਤਰਕਾਰ ਵਿਰਿੰਦਰ ਪਾਮਰੀ ਦੀ ਇੱਕ ਖਾਸ ਰਿਪੋਰਟ ਖੁਸ਼ੀ ਵਾਲੀ ਗੱਲ ਹੈ ਜੀ ਇੰਨੀ ਵੱਡੀ ਲੀਡ ਨਾਲ ਜਲੰਧਰ ਵਿਸਥੇ ਲੋਕਾਂ ਨੇ ਜਤਾਇਆ ਆਮ ਆਦੀ ਪਾਰਟੀ ਨੂੰ ਸਾਰੇ ਜਲੰਧਰ ਵਿਸਥੇ ਲੋਕਾਂ ਨੂੰ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸੀਐਮ ਸਾਹਿਬ ਤੇ ਸੀਐਮ ਸਾਹਿਬ ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਵਿਕਾਸ ਸੀਐਮ ਸਾਹਿਬ ਦੇ ਨਾਲ ਨਾਲ ਡਾਕਟਰ ਗੁਰਪ੍ਰੀਤ ਕੌਰ ਜੀ ਮੈਂ ਮਨਪ੍ਰੀਤ ਕੌਰ ਜੀ ਮਾਤਾ ਜੀ ਸਾਰੇ ਹੀ ਇਸ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ ਉੱਥੇ ਤਾਂ ਸਾਰੇ ਜਿਹੜੇ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਹੈ ਵਰਕਰ ਸਹਿਬਾਨ ਨੇ ਲੀਡਰ ਸਹਿਬਾਨ ਨੇ ਵੱਖ-ਵੱਖ ਉਹਦਿਆਂ ਤੇ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਜਿਨ੍ਹਾਂ ਨੇ ਵੀ ਆਪ ਦਾ ਆਪ ਦਾ ਯੋਗਦਾਨ ਪਾਇਆ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਹੈ ਤੇ ਨੇਂਦਤਾ ਰੰਗ ਲੈ ਕੇ ਆਈ ਹੈ ਹਾਲੀ ਵਿੱਚ ਕਾਂਗਰਸ ਜੀ ਐਮਪੀ ਵੋਟਾਂ ਦੇ ਵਿੱਚ 16000 ਹੀ ਆਪਾਂ ਨੂੰ ਵੋਟ ਪਈ ਸੀ ਕਿਤਨਾ ਕਿਤੇ ਆਪਣੇ ਕੰਮ ਜਿਹੜੇ ਸੀਗੇ ਸਰਕਾਰ ਦੇ ਉਹ ਲੋਕਾਂ ਦਾ ਹੀ ਪੰਚਾਇਤ ਚ ਕਮੀ ਰਹਿ ਗਈ ਸੀ ਤਾਂ ਹੁਣ ਜਿਸ ਤਰੀਕੇ ਨਾਲ ਉੱਥੇ ਸਾਰੇ ਆਪਣੇ ਜੋ ਕੰਮ ਕੀਤੇ ਆ ਮਾਨ ਸਾਹਿਬ ਨੇ ਅੱਪ ਉਹਦੇ ਬੇਸਤੀ ਵੋਟ ਮੰਗੀ ਤੇ ਲੋਕਾਂ ਤੱਕ ਉਹ ਕੰਮ ਪਹੁੰਚਦੇ ਕੀਤੇ ਤਾਂ ਲੋਕਾਂ ਨੂੰ ਵੀ ਸਮਝ ਆਈ ਕਿ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ ਜੋ ਆਉਣ ਵਾਲੇ ਟਾਈਮ ਸਾਡਾ ਭਲਾ ਕਰ ਸਕਦੀ ਹੈ ਤਾਂ ਬੜਾ ਸੋਜਮਾਨੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਨੂੰ ਜਤਾਇਆ ਤਾਂ ਹੁਣ ਜਲੰਧਰ ਵਾਸੀਆਂ ਨੂੰ ਵੀ ਅਸੀਂ ਵਾਅਦਾ ਕਰਦੇ ਹਾਂ ਵਿਸ਼ਵਾਸ ਦਿਵਾਉਣਾ ਕਿ ਜਿੰਨੇ ਵੀ ਪੈਂਡਿੰਗ ਕੰਮ ਹੈ ਜਿੰਨੇ ਵੀ ਕੰਮ ਨੋਟ ਕਰਗਾਇਆ ਕਰਾਏ ਗਏ ਸੀ ਉਹ ਸਾਰੇ ਦੇ ਸਾਰੇ ਕੰਮ ਹੋਣ ਡਵੈਲਪਮੈਂਟ ਦੇ ਪੂਰੇ ਕਰਾਏ ਜਾਣਗੇ ਜਦੋਂ ਰਿਜ਼ਲਟ ਆਉਣਾ ਸਾਨੂੰ ਬੜਾ ਹੌਸਲਾ ਮਿਲਿਆ ਜੀ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਬਾਕੀ ਜਿਮਣੀ ਚੋਣਾ ਹੈ ਉਹਨਾਂ ਚ ਵੀ ਇੰਨੀ ਹੀ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ ਮੈਂ ਇਹ ਕਹਿਣਾ ਚਾਹਾਂਗਾ ਕਿ ਸਥਾਪਕ ਵਾਂਸੀ ਮਾਂਜੀ ਸਰਕਾਰ ਨੇ 2.5 ਸਾਲਾਂ ਦੇ ਕੰਮ ਕਰਨ ਨੇ ਉਸੇ ਜਲੰਧਰ ਵਾਸੀਆਂ ਨੇ ਮੋਹਰ ਲਾਈ ਆ ਪਿਛਲੇ ਜਿਵੇਂ ਪਹਿਲਾਂ ਮੇਰੇ ਦੋ ਪੈਕੇ ਗਏ ਦੇ ਪਿਛਲੇ ਇਲੈਕਸ਼ਨ ਦੇ ਵਿੱਚ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ ਜਿੰਨੇ ਕੰਮ ਮਾਂ ਸਰਕਾਰ ਨੇ ਕਰੇ ਨੇ ਢਾਈ ਸਾਲਾਂ ਦੇ 75 ਸਾਲ ਦੇ ਵਿੱਚੇ ਕੰਮ ਨਹੀਂ ਹੋ ਸਕੇ ਸਹੀ ਤਰੀਕੇ ਨਾਲ ਅਸੀਂ ਉਹਨਾਂ ਨੂੰ ਦੱਸਣ ਦੇ ਵੀ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਖਾਮੀਆਂ ਹੋਈਆਂ ਇਸ ਲਈ ਲੋਕਾਂ ਨੇ ਵੋਟਾਂ ਪਾਈਆਂ ਨੇ ਔਰ ਐਨੀ ਵੱਡੀ ਲੀਡਰਾਂ ਜਤਾਇਆ ਦੇਖਿਆ پوری ਟੀਮ ਸਾਰੀ ਇਕਜੁੱਟ ਹੋ ਕੇ ਉੱਥੇ ਪੂਰੇ ਜੋਰਸ ਨਾਲ ਉਹਨਾਂ ਨੂੰ ਦੱਸਿਆ ਲੋਕਾਂ ਨੂੰ ਦੱਸਿਆ ਵੀ ਸਾਡੇ ਧੂਜ ਦੇ ਵਿੱਚ ਕੀਤੇ ਕੰਮ ਹੋਏ ਨੇ ਉੱਥੇ ਵੀ ਅੱਜ ਵੀ ਜੀਪੀ ਸਰਕਾਰਾਂ ਰਹੀਆਂ ਨੇ ਉਹਦੇ ਗਲੀਆਂ ਨਾਲ ਜਾਂ ਤੱਕ ਕੰਮ ਖੜਿਆ ਹੈ ਉੱਦੋਂ ਅੱਗੇ ਕੁਝ ਨਹੀਂ ਹੋਇਆ ਹੁਣ ਮਾਨਸਾਹਲ ਉੱਦੇਵਲ 23 ਸਾਲ ਸਾਡੇ ਕੋਲੇ ਰਹਿ ਗਏ ਨੇ ਇਹ ਸਰਕਾਰ ਕੋਲ ਅੱਥੇ ਧਿਆਨ ਦੇਊਗੀ ਔਰ ਜਗੰਦਰ ਨੂੰ ਪੂਰਾ ਚਮਕਾਇਆ ਜਾਊਗਾ ਅੱਜ ਪਿਛਲੇ ਜਦੋਂ ਅਸੀਂ ਗਏ ਹਾਂ ਉੱਥੇ ਤਾਂ ਅਸੀਂ ਦੇਖਿਆ ਗੜੀਆਂ ਨਾਲੇ ਜਿਹੜੇ ਲੋਕ ਉੱਜੇ ਪਏ ਨੇ ਇਹ ਸਰਕਾਰ ਸਾਡੀ ਜੁਮੇਂਦਰ ਭਗਤ ਜੀ ਨੇ ਉਹ ਬਹੁਤ ਹੀ ਇਮਾਨਦਾਰ ਬਹੁਤ ਨੇਕ ਇਨਸਾਨ ਨੇ ਉਹਨਾਂ ਨੇ ਆਪਣੀ ਸਹੀ ਤਰੀਕੇ ਨਾਲ ਮੌਨ ਚਲਾਈ ਹੈ ਔਰ ਜਿੱਤ ਪ੍ਰਾਪਤ ਹੋਈ ਹੈ ਉਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਜਿੱਥੇ ਵੀ ਰਹੇ ਉਹਨਾਂ ਨੇ ਵਧੀਆ ਕੰਮ ਕੀਤਾ ਨਾਲ ਸਾਰਾ ਅਸਰ ਦੇਖਣ ਨੂੰ ਮਿਲਿਆ ਜਲੰਧਰ ਦੇ ਵਿੱਚ ਠੀਕ ਹੈਣਾ ਜਲੰਧਰ ਅੱਜ ਜਿਹੜੀ ਜਮਨੀ ਚੌਂ ਨ ਜਲੰਧਰ ਦਾ ਰਿਜਲਟ ਆਇਆ ਉਹਦੇ ਖੁਸ਼ੀ ਦੇ ਵਿੱਚ ਜੇ ਸਾਡਾ ਧੂਰੀ ਦਾ ਦਫਤਰ ਸੀਐਮ ਸਾਹਿਬ ਵਾਲਾ ਉੱਥੇ ਲੱਡੂ ਵੰਡੇ ਗਏ ਨੇ ਸਾਡੇ ਪ੍ਰਧਾਨ ਦੀਪਾ ਜੀ ਦੇ ਜੋਲੀ ਸਾਹਿਬ ਔਰ ਲੱਖਾ ਜੀ ਚੇਰਮੈਨ ਸਾਹਿਬ ਅੱਖਾ ਸਾਹਿਬ ਮਾਤਾ ਹਰਪਾਲ ਕੌਰ ਜੀ ਆਏ ਨੇ ਜੋ ਮੁਖਵੰਤੀ ਸਾਹਿਬ ਦੀ ਮਾਤਾ ਨੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਆ ਕੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਸਾਰਿਆਂ ਨੂੰ ਕਿਉਂਕਿ ਬੜੀ ਖੁਸ਼ੀ ਵਾਲੀ ਗੱਲ ਹੈ ਕਿ 37325 ਵੋਟਾਂ ਦੀ ਲੀਡ ਹੋਈ ਆ ਮਾਨ ਸਾਹਿਬ ਦੇ ਕੰਮਾਂ ਤੇ ਜਲੰਧਰ ਬੈਸਟ ਦੇ ਲੋਕਾਂ ਨੇ ਮੋਹਰ ਲਾਈ ਆ ਔਰ ਵੱਡੀ ਖੁਰਸੀ ਵਾਲੀ ਗੱਲ ਇਹ ਆ ਕਿ 37325 ਜਿੱਥੇ ਲੀਡ ਆ ਵਿਰੋਧੀ ਜਿੰਨੀਆਂ ਪਾਰਟੀਆਂ ਨੇ ਉਹਨਾਂ ਨੂੰ 37325 ਵੋਟਾਂ ਨਹੀਂ ਪਈਆਂ ਫੇਰ ਵੀ 875 ਵੋਟਾਂ ਘੱਟ ਨੇ ਕਿਉਂਕਿ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਨੇ ਜਿਹੜੇ ਮਾਨ ਸਾਹਿਬ ਨੂੰ ਪਿਆਰ ਕਰਦੇ ਆ ਔਰ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ ਜੋ ਮਾਨ ਸਾਹਿਬ ਦੀ ਸਰਕਾਰ ਨੇ 2.5 ਸਾਲਾਂ ਵਿੱਚ ਕੰਮ ਕਰਿਆ ਉਹ ਅੱਜ ਤੱਕ 75 ਸਾਲ ਦੀਆਂ ਸਰਕਾਰਾਂ ਨੇ ਨਹੀਂ ਕਰੇ ਬਿਜਲੀ ਫ੍ਰੀ ਦਿੱਤੀ ਆ ਲੋਕਾਂ ਨੂੰ ਨਹਿਰੀ ਪਾਣੀ ਫ੍ਰੀ ਦੇ ਰਹੇ ਆ ਨੌਕਰੀਆਂ ਦੇ ਰਹੇ ਆ ਕਿਸੇ ਨੇ ਕੋਈ ਰਿਸ਼ਵਤ ਨਹੀਂ ਲਈ ਕਿਸੇ ਨੇ ਕੋਈ ਪੈਸਾ ਦੇ ਕੇ ਨਹੀਂ ਨੌਕਰੀ ਲਈ ਕਿਉਂਕਿ ਮਾਨ ਸਾਹਿਬ ਦੇ ਕੰਮਾਂ ਤੇ ਜਗੰਦਰ ਬਸਤ ਦੇ ਲੋਕਾਂ ਨੇ ਮੋਹਰ ਲਾਈ ਆ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮਾਨ ਸਾਹਿਬ ਨੇ ਵਾਅਦੇ ਕਰਿਆ ਪੰਜਾਬ ਦੇ ਲੋਕਾਂ ਨਾਲ ਉਹ ਕੱਲਾ ਕੱਲਾ ਵਾਅਦਾ ਜਿਹੜਾ ਪੂਰਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਦੇਣਗੇ ਕਿ ਜਿੱਦਾਂ 75 ਸਾਲ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਡੋਪਿਆ ਕਿ ਕੋਈ ਪਾਰਟੀ ਆ ਮਾਨ ਸਾਹਿਬ ਦੀ ਸਰਕਾਰ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਚੋਣ ਜਿੱਤਿਆਂ ਅੱਜ ਲੱਡੂ ਬੰਡੇ ਜਾ ਰਹੇ ਨੇ ਕੀ ਕਹਿਣਾ ਚਾਹੁੰਦੇ ਜੀ ਜਿੱਤ ਦੇ ਖੁਸ਼ੀ ਦੇ ਵਿੱਚ ਉਹ ਖੁਸ਼ੀ ਸਾਡੇ ਨਾਲ ਮਾਤਾ ਜੀ ਨੇ ਸਾਂਝੀ ਕੀਤੀ ਆ ਸਾਰੇ ਹਲਕੇ ਦੇ ਸਾਰੇ ਚੇਅਰਮੈਨ ਸਾਹਿਬ ਕੱਡੇ ਪ੍ਰਧਾਨ ਜੀ ਸਾਰੇ ਇਸ ਖੁਸ਼ੀ ਦੇ ਵਿੱਚ ਸ਼ਾਮਿਲ ਨੇ ਇਹ ਖੁਸ਼ੀ ਮਨਾਈ ਕਿਉਂ ਨਾ ਜਾਵੇ ਗਲੰਦਰ ਦਾਇ ਵਿਚ ਨੂੰ ਸਾਡੀ ਪਾਰਟੀ ਦੀ ਬਹੁਤ ਜ਼ੋਰਦਾਰ ਜਿੱਤ ਹੋਈ ਹੈ ਜਿਹਨੂੰ ਲੋਕਾਂ ਨੇ ਪਸੰਦ ਕੀਤਾ ਹੈ ਇਹ ਜਿੱਤ ਸੀਐਮ ਭਗਵੰਤ ਮਾਨ ਦੇ ਕੰਮਾਂ ਦੀ ਜਿੱਤ ਹੈ ਲੋਕਾਂ ਨੇ ਤੇ ਮੋਹਰ ਲਾਈ ਹੈ ਕਿ ਭਗਵੰਤ ਮਾਨ ਨੇ ਕੰਮ ਕੀਤੇ ਨੇ ਔਰ ਸ਼ਹੀਦ ਆਦਮੀ ਨੂੰ ਚੁਣਿਆ ਹੈ ਤੇ ਮੁੰਦਰਪਾਲ ਜੀ ਦਾ ਵੀ ਮਤਲਬ ਸ਼ਰਾਫਤ ਦਾ ਜਿਹੜਾ ਝੰਡਾ ਥੀ ਉਹ ਬਹੁਤ ਉਲੰਘ ਸੀਗਾ ਅਤੇ ਲੋਕਾਂ ਨੇ ਸਮਝਦਾਰੀ ਦਾ ਸੰਗੋਧ ਵੀ ਦਿੱਤਾ ਗਲੰਦਰ ਵਾਸੀਆਂ ਨੇ ਕਿ ਰੁਲਿੰਗ ਪਾਰਟੀ ਦੇ ਬੰਦਿਆਂ ਨੂੰ ਝਿਟਾਉਣ ਦਾ ਹੀ ਫਾਇਦਾ ਹੈ ਜਿਹੜੇ ਰੋਜ਼ ਕਦੇ ਕਿਤੇ ਕਦੇ ਕਿਤੇ ਉਹਨਾਂ ਨੂੰ ਝਿਡਾਉਂਦਾ ਕੋਈ ਫਾਇਦਾ ਨਹੀਂ ਹੈਗਾ ਕਿ ਮਾਨ ਸਾਹਿਬ ਦੇ ਕੰਮਾਂ ਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ ਸਮਝਦਾਰੀ ਦਾ ਸਬੂਤ ਦਿੱਤਾ ਹੈ ਮੈਂ ਉਹਨਾਂ ਲੋਕਾਂ ਨੂੰ ਜਲੰਧਰ ਵਾਸੀਆਂ ਨੇ ਵੀ ਬਹੁਤ-ਬਹੁਤ ਆਪਣੀ ਤਰਫੋਂ ਆਪਣੀ ਪਾਰਟੀ ਤਰਫੋਂ ਬਹੁਤ-ਬਹੁਤ ਵਧਾਈ ਦਿੰਨਾ ਇਹ ਧੂਣੀ ਟੀਮ ਨੇ ਵੀ ਜਲੰਧਰ ਜਾ ਕੇ ਲੋਕਾਂ ਨੂੰ ਦੱਸਿਆ ਸੀ ਲੋਕਾਂ ਨੇ ਜਾ ਕੇ ਵੀ ਸਾਡੇ ਨਾਲ ਜਿਹੜਾ ਪਰਿਵਾਰ ਹੈ ਪਰਿਵਾਰ ਵਾਂਗੂ ਬਿਚਰਦਾ ਹੈ ਇਹ ਤੇ ਨਹੀਂ ਹੈ ਗਈ ਵੋਟਾਂ ਲੱਤੀਆਂ ਤੇ ਆਪਦੇ ਆਪੇ ਕਦੇ ਬਾਕੇ ਮੁੱਢ ਤੋਂ ਨਹੀਂ ਮਿਲਦਾ ਨਹੀਂ ਸਾਡੀ ਪਾਰਟੀ ਦਾ ਸੀਐਮ ਸਾਹਿਬ ਦੇ ਪਰਿਵਾਰ ਦਾ ਇਹ ਹਮੇਸ਼ਾ ਇਹ ਰਿਹਾ ਹੈ ਕਿ ਸਾਡੇ ਧੂੜੀ ਦੇ ਵਿੱਚ ਪਰਿਵਾਰ ਵੰਗ ਵਿਚਰੇ ਨੇ ਇਸ ਕਰਕੇ ਲੋਕਾਂ ਨੇ ਇਸ ਗੱਲ ਨੂੰ ਮੰਨਿਆ ਹੈ ਪਰ ਉਹਦਾ ਫਤਵਾ ਦਿੱਤਾ ਹੈ ਇਹਦਾ ਫਤਵਾ ਸਾਰਾ ਸੀਐਮ ਸਾਹਿਬ ਨੂੰ ਖੇੜਾ ਜਾਂਦਾ ਦਿੱਤਦਾ ਕਿ ਉਹਨਾਂ ਦੇ ਪਰਿਵਾਰ ਨੂੰ ਡਾਕਟਰ ਸਾਹਿਬ ਨੇ ਉਹਨਾਂ ਦੀ ਮਸੀਹ ਨੇ ਬਹੁਤ ਮਿਹਨਤ ਕੀਤੀ ਹੈ 2 ਮਹੀਨਾ ਦੀ ਬੱਚੀ ਨੂੰ ਛੱਡ ਕੇ ਲੋਕਾਂ ਨੇ ਵਿਚਰੇ ਨੇ मैं जितेंद्र का एक बार फिर धन्यवाद कर लगा